ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਜੋ ਅੱਗੇ ਕੱਟ ਆਉਂਦਾ, ਇਹ ਕੱਟ ਜੋ ਹੈ ਇੱਕ ਰੋਡ ਮੁੜਦਾ ਜੰਡੀ ਚੌਂਤੇ ਨੂੰ ਔਰ ਧਮਰਾਈ ਨਹਿਰ ਨੂੰ ਜਾਂਦਾ ਹੈ ਔਰ ਗੱਡੀਆਂ ਜਿਹੜੀਆਂ ਇੱਥੋਂ ਜਾਂਦਿਆਂ ਹੋਇਆਂ ਪਹਿਲੇ ਕੱਟ ਦੇ ਉੱਤੋਂ ਹੀ ਟਰਨ ਕਰ ਜਾਂਦੀਆਂ, ਜਦ ਕਿ ਗੱਡੀਆਂ ਨੂੰ ਟਰਨ ਜਿਹੜਾ ਉੱਤੋਂ ਜਾ ਕੇ ਲੈਣਾ ਚਾਹੀਦਾ ਹੈ, ਜਿਸ ਦੇ ਨਾਲ ਆਪਣੀ ਸਾਈਡ ਉੱਤੋਂ ਰੋਂਗ ਸਾਈਡ ਨਹੀਂ ਜਾਇਆ ਜਾਂਦਾ। ਇੱਥੋਂ ਲੋਕ ਰੋਂਗ ਸਾਈਡ ਚਲੇ ਜਾਂਦੇ ਆ ਔਰ ਇਹ ਜਿਵੇਂ ਟਰਾਲਾ ਜਾ ਰਿਹਾ, ਹੋ ਸਕਦਾ ਇਹ ਟਰਾਲਾ ਜਿਹੜਾ ਇਸੇ ਸਾਈਡ ਦੇ ਉੱਤੋਂ ਟਰਨ ਹੋ ਜਾਵੇ ਔਰ ਅੱਗੋਂ ਆਉਣ ਵਾਲੀਆਂ ਗੱਡੀਆਂ ਨੂੰ ਝਾਕਾ ਲੱਗਦਾ। ਅਸੀਂ ਅੱਗੇ ਵੀ, ਪਹਿਲਾਂ ਵੀ ਇਹ ਖਬਰਾਂ ਜਿਹੜੀਆਂ ਵਿਖਾਈਆਂ ਕਿ ਇੱਥੇ ਜਿੱਥੇ ਗੱਡੀ, ਇੰਡੀਕੇਸ਼ਨ ਵੇਖ ਸਕਦੇ ਹੋ ਤੁਸੀਂ, ਲਾਈਟ ਦਾ ਇੰਡੀਕੇਸ਼ਨ ਹੋ ਰਿਹਾ ਔਰ ਟਰਾਲਾ ਜਿਹੜਾ ਉੱਥੇ ਖੜ੍ਹਾ ਹੋਣ ਲੱਗ ਗਿਆ, ਉਹ ਟਰਾਲੇ ਨੇ ਟਰਨ ਕਰ ਜਾਣਾ। ਜਦੋਂ ਰੋਂਗ ਸਾਈਡ ਤੋਂ ਗੱਡੀਆਂ ਅੱਗੋਂ ਆਉਂਦੀਆਂ ਤਾਂ ਫਿਰ ਕੋਈ ਨਾ ਕੋਈ ਐਕਸੀਡੈਂਟ ਦਾ ਕਾਰਨ ਬਣਦਾ। ਔਰ ਆਵਾਜਾਈ ਹਾਈਵੇ ਦੇ ਉੱਤੇ ਅਕਸਰ ਹੀ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੀਆਂ ਗੱਡੀਆਂ ਬੜੀ ਰੂਟੀਨ ਦੇ ਵਿੱਚ ਜੋ ਜੰਮੂ ਤੋਂ ਪਠਾਨਕੋਟ ਜਾਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਵਗੈਰਾ ਨੂੰ ਜਾਣ ਵਾਲੀਆਂ ਹਾਈਵੇ ਦੀ ਟ੍ਰੈਫਿਕ ਹੈ, ਇਹ ਸਾਰੀ ਟ੍ਰੈਫਿਕ ਜਿਹੜੀ ਹੈ ਉਸ ਵੇਲੇ ਚੱਕਰਾਂ 'ਚ ਪੈ ਜਾਂਦੀ ਹੈ ਕਿ ਕਿਤੇ ਅਸੀਂ ਗਲਤ ਤਾਂ ਨਹੀਂ ਹੋ ਗਏ, ਕਿਤੇ ਕੋਈ ਹਾਦਸਾ ਨਾ ਵਾਪਰ ਜਾਵੇ। ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਹਾਈਵੇ ਦੀਆਂ ਵਿਖਾ ਰਹੇ ਹਾਂ ਔਰ ਹਾਈਵੇ ਦੇ ਉੱਤੇ ਇਹੀ ਜਾਣਕਾਰੀ ਜਿਹੜੀ ਆ ਲੋਕਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਤੁਹਾਨੂੰ ਰੋਡ ਦੇ ਉੱਤੇ ਕੱਟ ਮਿਲਦਾ, ਹਾਈਵੇ ਤੇ ਕੱਟ ਮਿਲਦਾ ਤੇ ਪ੍ਰੋਪਰ ਆਪਣੀ ਸਾਈਡ ਦੇ ਉੱਤੋਂ ਟਰਨ ਕਰਕੇ ਪਿੱਛੇ ਆਓ, ਨਾ ਕਿ ਪਹਿਲੇ ਕੱਟ ਦੇ ਉੱਤੋਂ ਟਰਨ ਹੋ ਕੇ ਦੂਸਰੀ ਸਾਈਡ ਚਲੇ ਜਾਓ। ਜਦੋਂ ਤੁਸੀਂ ਇਸ ਜਗ੍ਹਾ ਦੇ ਉੱਤੋਂ ਟਰਨ ਕਰ ਜਾਂਦੇ ਹੋ ਤਾਂ ਅੱਗੋਂ ਆਉਣ ਵਾਲੀਆਂ ਗੱਡੀਆਂ ਨੂੰ ਬਹੁਤ ਵਾਰ ਪਰੇਸ਼ਾਨੀ ਆਉਂਦੀ ਆ, ਤਾਂ ਫਿਰ ਮੁਸ਼ਕਲਾਂ ਜਿਹੜੀਆਂ ਉਹ ਜ਼ਿਆਦਾ ਵੱਧ ਜਾਂਦੀਆਂ। ਔਰ ਬਹੁਤ ਸਾਰੇ ਹਾਦਸੇ ਇਸੇ ਕਾਰਨ ਹੁੰਦੇ ਆ ਕਿ ਬਹੁਤ ਸਾਰੇ ਗੱਡੀਆਂ ਵਾਲੇ ਭਰਾ ਜਿਹੜੇ ਆ ਉਹ ਗਲਤ ਸਾਈਡ ਦੇ ਉੱਤੋਂ ਹੀ ਟਰਨ ਕਰ ਜਾਂਦੇ ਆ, ਜਦ ਕਿ ਉਹਨਾਂ ਦੀ ਸਾਈਡ ਅੱਗੋਂ ਜਾ ਕੇ ਹੁੰਦੀ ਆ ਕਿ ਉਹਨਾਂ ਅੱਗੋਂ ਟਰਨ ਹੋ ਕੇ ਆਉਣਾ ਹੁੰਦਾ ਔਰ ਪਹਿਲੀ ਟਰਨ ਦੇ ਉੱਤੋਂ ਹੀ ਕੱਟ ਕਰ ਜਾਣਾ ਔਰ ਅੱਗੋਂ ਆਉਣ ਵਾਲੀਆਂ ਗੱਡੀਆਂ ਵਾਸਤੇ ਪਰੇਸ਼ਾਨੀ ਹੋ ਜਾਂਦੀ ਆ। ਔਰ ਬਾਰ-ਬਾਰ ਅਸੀਂ ਇਹ ਖਬਰਾਂ ਵਿਖਾਉਂਦੇ ਰਹਿੰਦੇ ਆ ਤਾਂ ਲੋਕ ਜਿਹੜੇ ਆ ਇਹੀ ਚੀਜ਼ ਪਸੰਦ ਕਰਦੇ ਆ ਕਿ ਕੋਈ ਨਾ ਕੋਈ ਜਾਣਕਾਰੀ ਸਾਨੂੰ ਮਿਲ ਰਹੀ ਆ। ਔਰ ਹੁਣ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੰਡੀਕੇਸ਼ਨ ਲਾਈਟ ਚੱਲ ਰਹੀ ਆ, ਇੱਥੇ ਬਹੁਤ ਸਾਰੀਆਂ ਗੱਡੀਆਂ ਐਵੇਂ ਜਿਹਾ ਕੱਟ ਕਰ ਦਿੰਦੀਆਂ। ਔਰ ਅੱਗੇ ਤੋਂ ਲੈ ਕੇ ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਜਾਗਰੂਕ ਹੋ ਜਾਣ ਕਿ ਇਹ ਜੋ ਗੱਡੀਆਂ ਦਾ ਕੱਟ ਹੈ, ਜੋ ਟਰਨ ਬਣਿਆ ਹੋਇਆ, ਇਹ ਉੱਤੋਂ ਦੀ ਆਉਣਾ ਚਾਹੀਦਾ, ਜਿਸ ਨਾਲ ਕੋਈ ਹਾਦਸਾ ਨਹੀਂ ਵਾਪਰਦਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।